ਪੈ ਗਈ ਬਾਈ, ਚੜ੍ਹ ਗਈ ਉਹ ਤਾਂ ਲਾਈਵ।
ਇਹ ਇੱਕ ਨਾ ਟਿੱਪਰ ਦੇ ਨਾਲ ਕਾਰ ਲੱਗੀ ਹੈ, ਕਨੈਕਟਰ ਸਾਈਡ ਤੋਂ ਟਿੱਪਰ ਦੇ। ਤੇ ਸੱਟ ਫੇਟ ਹੈ ਨਹੀਂ ਕਿਸੇ ਦੇ ਵੀ, ਜ਼ਖਮੀ ਨਹੀਂ ਸੀਗਾ ਕੋਈ ਵੀ। ਤੇ ਜਾਮ ਲੱਗਿਆ ਸੀਗਾ, ਜਾਮ ਅਸੀਂ ਰੋਡ ਕਲੀਅਰ ਕਰਾਤਾ, ਗੱਡੀਆਂ ਥਾਣੇ ਜਾ ਰਹੀਆਂ ਐ, ਗੱਡੀਆਂ ਥਾਣੇ ਛੱਡਣ ਜਾ ਰਹੇ ਆ, ਨੰਗਲ ਥਾਣੇ। ਟਿੱਪਰ ਤੇ ਕਾਰ ਹੈ ਜੀ, ਕਾਰ ਹਿਮਾਚਲ ਦੀ ਹੈ, ਟਿੱਪਰ ਇਹ ਰੋਪੜ ਸਾਈਡ ਦਾ ਹੈ।
ਹਾਲਾਂਕਿ ਇਹਦੇ ਨਾਲ ਜਨਤਾ ਕਾਫੀ ਪਰੇਸ਼ਾਨ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਦੂਰ ਤੱਕ ਲੰਬਾ ਜਾਮ ਲੱਗ ਚੁੱਕਿਆ ਦੋਹੇ ਪਾਸੇ ਸੜਕ ਦੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਵੀ ਕਾਫੀ ਲੰਬਾ ਜਾਮ, ਕਿਉਂਕਿ ਇੱਥੇ ਰਸਤਾ ਕਾਫੀ ਤੰਗ ਹੈ।
क्या नाम है मैम आपका?
मेरा नाम दिव्या शर्मा, मैं एडवोकेट हूँ देहरा से।
मैडम, क्या कहना चाहते हैं, कैसे हादसा हो गया?
यहाँ से हम आगे की तरफ चल रहे थे, ट्रक जो मेरे वाली साइड में बैठी थी, अगर मेरी वाली साइड इसने मारा और अगर ये जोर से मारता तो मैं मर जाता था।
हाँ, हाँ।
तो आप देख लो, अभी तक पुलिस नहीं आई है मौका पर, तो अभी तक पुलिस को तो आना चाहिए था मौका पर। और ऊपर से ये पंजाब वाले हमारे पर हंस रहे हैं कि हम जो है हिमाचल से हैं, तो ये हंस रहे हैं कि हमारा कुछ नहीं जाएगा।
एक्सीडेंट हुए को कितना टाइम हो गया?
अभी हुए 5-10 मिनट।
तो आप कहाँ से आ रहे थे?
अभी हम चंडीगढ़ से आ रहे थे।
जाना कहाँ है आपने?
हमने जाना देहरा।
देहरा के रहने वाले हैं आप?
हाँ जी।
क्या नाम बोला?
दिव्या शर्मा।
ਸਰ, ਕਿੱਦਾਂ ਹੋਇਆ ਹਾਦਸਾ ਹੋਇਆ? ਪਹਿਲਾਂ ਆਪਣਾ ਨਾਮ ਬੋਲਿਓ।
ਮੇਰਾ ਨਾਮ ਨਰਿੰਦਰ ਸਿੰਘ ਜੀ, ਪਿੰਡ ਬਲੈੜੀ। ਭਾਜੀ, ਮੈਂ ਸਿੱਧਾ ਜਾ ਰਿਹਾ ਤਾਂ ਮੋਹਰੇ ਮੇਰਾ ਟਰੈਕਟਰ ਦਾ, ਮੈਂ ਗੱਡੀ ਰੋਕੀ ਦੀ ਆਪਣੀ, ਤੇ ਕਾਰ ਵਾਲੇ ਪਿੱਛੇ ਦੇ ਸਪੀਡ ਨਾਲ ਆਏ, ਆ ਕੇ ਇਹਨੀ ਗੱਡੀ ਇਹਦਾ ਰਗੜਤੀ ਸਾਰੀ, ਅੱਗੇ ਨੂੰ ਕਰਕੇ ਭੰਨਤੀ। ਮੈਂ ਗੱਡੀ ਖੜੀ ਗੱਡੀ 'ਚ ਮਾਰੀ ਜੀ ਨਹੀਂ, ਪਿੱਛੇ ਦੇ ਆ ਕੇ ਇਹਨੀ ਗੱਡੀ ਰਗੜਤੀ। ਕਹਿੰਦੇ ਵੀ ਗੱਡੀ ਇੱਥੇ ਖੜੀ ਸੀ ਸਾਡੀ, ਵੀ ਤੂੰ ਇਹ ਪਿੱਛੇ ਦੇ ਮਾਰੀ। ਇਹ ਦੇਖੋ, ਪਿੱਛੇ ਤੇ ਗੱਡੀ ਵੱਜੀ ਵੀ ਲੱਗਦੀ ਹੈ ਇਹ ਗੱਡੀ ਅੱਗੇ ਨੂੰ ਹੀ ਨਹੀਂ, ਅੱਗੇ ਨੂੰ ਤੁਰੀ ਵੀ ਗੱਡੀ ਵੱਜਦੇ ਸਾਰ। ਮੇਰੀ ਗੱਡੀ ਖੜੀ ਦੀ, ਮੋਹਰੇ ਮੇਰੇ ਟਰੈਕਟਰ ਦਾ, ਇਹਨੀ ਜਿੱਦਾਂ ਜਲਦਬਾਜ਼ੀ 'ਚ ਮੇਰੇ ਮੋਹਰੇ ਫਸਾਣੇ ਨੂੰ ਗੱਡੀ ਕੋਸ਼ਿਸ਼ ਕੀਤੀ, ਉਦਾਂ ਹੀ ਨਹੀਂ ਗੱਡੀ ਐ ਰਗੜਤੀ ਨਾਲ ਭੰਨ। ਸਿੰਗਲ ਰੋਡ ਹੈ, 92 ਰੋਡ ਹੈ, ਇੱਥੇ ਡਬਲ ਲਾਈਨ ਕਰਨੇ ਦਾ ਤਾਂ ਇੱਥੇ ਉਦੀ ਨਹੀਂ ਹੈ ਜੀ, 92 ਹੋਇਆ ਵਾ ਇਹ ਸਾਰਾ ਇੱਥੇ ਤੇ ਲੈ ਕੇ ਨੰਗਲ ਤੱਕ ਹੀ।
ਇੱਕ ਤੁਸੀਂ ਮੌਕੇ ਤੇ ਪੁੱਜੇ ਹੋ, ਕੀ ਕਹਿਣਾ ਤੁਹਾਡਾ?
ਇਹ ਇੱਕ ਨਾ ਟਿੱਪਰ ਦੇ ਨਾਲ ਕਾਰ ਲੱਗੀ ਹੈ, ਕਨੈਕਟਰ ਸਾਈਡ ਤੋਂ ਟਿੱਪਰ ਦੇ। ਤੇ ਸੱਟ ਫੇਟ ਹੈ ਨਹੀਂ ਕਿਸੇ ਦੇ ਵੀ, ਜ਼ਖਮੀ ਨਹੀਂ ਸੀਗਾ ਕੋਈ ਵੀ। ਤੇ ਜਾਮ ਲੱਗਿਆ ਸੀਗਾ, ਜਾਮ ਅਸੀਂ ਰੋਡ ਕਲੀਅਰ ਕਰਾਤਾ, ਗੱਡੀਆਂ ਥਾਣੇ ਜਾ ਰਹੀਆਂ ਆ, ਗੱਡੀਆਂ ਥਾਣੇ ਛੱਡਣ ਜਾ ਰਹੇ ਆ ਉੱਥੇ ਨੰਗਲ ਥਾਣੇ।
ਕਿਹੜੀ ਕਿਹੜੀ ਗੱਡੀ ਹੈ, ਕਿੱਥੇ ਦੀ?
ਟਿੱਪਰ ਤੇ ਕਾਰ ਹੈ ਜੀ, ਕਾਰ ਹਿਮਾਚਲ ਦੀ ਹੈ, ਟਿੱਪਰ ਇਹ ਰੋਪੜ ਸਾਈਡ ਦਾ ਜੀ।
ਇਹ ਮੈਂ ਇੱਧਰ ਆ ਰਿਹਾ ਤਾਂ ਦੇਖਿਆ ਗੱਡੀ ਨਾਲ ਟਿੱਪਰ ਐਕਸੀਡੈਂਟ ਹੋਇਆ। ਮੈਂ ਰੁਕ ਕੇ ਕਿਹਾ ਕਿ ਤੁਸੀਂ ਗੱਡੀ ਸਾਈਡ ਕਰ ਲਓ, ਟ੍ਰੈਫਿਕ ਰੋਡ ਜਾਮ ਹੋ ਰਿਹਾ। ਇਹ ਕਹਿੰਦੇ ਪੁਲਿਸ ਵਾਲੇ, ਪੁਲਿਸ ਆਊਗੀ ਤਾਂ ਪਕੜਨੀ ਆ। ਫਿਰ ਮੈਂ ਪੁਲਿਸ ਨੂੰ ਫੋਨ ਕਰਤਾ, ਐਸੇ ਪੁਲਿਸ ਆ ਗਈ, ਉਹਨਾਂ ਨੂੰ ਦੋਨਾਂ ਨੂੰ ਗੱਡੀ ਥਾਣੇ ਭੇਜ ਲਈ ਆਪਾਂ। ਇੱਕ ਟ੍ਰੈਫਿਕ ਜਾਮ ਕਰਕੇ ਬਹੁਤ ਜ਼ਿਆਦਾ, ਇੱਕ ਮੇਲੇ ਕਰਕੇ, ਵਿਸਾਖੀ ਮੇਲੇ ਬਹੁਤ ਜਾਮ, ਦੇਖੋ ਕਿੰਨਾ ਜਾਮ ਲੱਗ ਗਿਆ।
ਕਿੱਥੇ ਹੋਇਆ ਹਾਦਸਾ ਇਹ? ਕਿਹੜੀ ਕਿਹੜੀ ਗੱਡੀ ਦੇ ਵਿੱਚ ਹੋਇਆ?
ਇਹ ਟੀਵੀਐਸ ਸਾਹਮਣੇ ਟਿੱਪਰ ਨਾਲੇ ਕਾਰ ਦੇ ਨਾਲ।
ਰੇਲਵੇ ਰੋਡ ਵਿਖੇ?
ਰੇਲ ਰੋਡ ਵਿੱਚ, ਰੇਲ ਰੋਡ ਮੇਰਾ ਵਾਰਡ ਪੈਂਦਾ, ਇੱਥੇ ਪਿਆ ਜੀ। ਇੱਕ ਇੱਥੇ ਨਾ ਬੜੇ ਹਰ ਰੋਜ਼ ਐਕਸੀਡੈਂਟ ਹੁੰਦੇ ਜੀ। ਕਿੱਥੇ ਇੱਕ ਫਲਾਈਓਵਰ ਦੇ ਸਾਹਮਣੇ ਸਪੀਡ ਬ੍ਰੇਕਰ ਬਣੇ ਹੋਏ ਆ, ਮਗਰ ਉੱਥੇ ਕੁਛ ਨਾ ਕੁਛ ਇੰਤਜ਼ਾਮ ਕੀਤਾ ਜਾਵੇ, ਜਾਣੀ ਕਿ ਲਾਈਟਾਂ ਦਾ, ਕਿ ਬੰਦੇ ਯਾਰ ਰੁਕੇ, ਕਿਉਂਕਿ ਲੋਕੀ ਸਪੀਡ 'ਚ ਆਉਂਦੇ, ਜਿਹਨ ਇਹ ਦੇਖਦੇ ਬਣੇ ਵਾ ਸਪੀਡ ਬ੍ਰੇਕਰ ਬਣੇ ਵਾ, ਜਿੰਦੀ ਬ੍ਰੇਕ ਲਾਉਂਦੇ, ਪਿੱਛੇ ਦੀ ਗੱਡੀ ਦੀ ਵੱਜ ਜਾਂਦੀ। ਇਸ ਕਰਕੇ ਜ਼ਿਆਦਾ ਹਾਦਸੇ ਹੁੰਦੇ। ਇਹ ਪੁਲਿਸ ਸਰਕਾਰ ਨੂੰ ਵੀ, ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਹਿੰਦੇ ਕਿ ਇੱਥੇ ਕੋਈ ਨਾ ਕੋਈ ਬੰਦਾ ਖੜਾਇਆ ਜਾਵੇ ਜਾਂ ਕੋਈ ਕਿਤੇ ਲਾਈਟ ਲਾਈ ਜਾਵੇ, ਜਿਹਨਾਂ ਨਾਲ ਬੰਦੇ ਆਪਣੀ ਸਪੀਡ ਲਿਮਟ ਘੱਟ ਕਰਨ, ਜਾਂ ਕੈਮਰੇ ਲਾ ਕੇ ਜਿਹੜਾ ਸਪੀਡ ਤੇ ਗਿਆ ਉਹਦਾ ਚਲਾਨ ਕੀਤਾ ਜਾਵੇ।